ਜ਼ਿਲ੍ਹਾ tarn taran ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸੁਬਰਾ ਵਿਖੇ ਸਮੇਂ ਤੋਂ ਪਹਿਲਾਂ ਹੀ ਨਹਿਰ ਦੇ ਵਿੱਚ ਛੱਡੇ ਗਏ ਪਾਣੀ ਦੇ ਕਾਰਨ ਕਿਸਾਨਾਂ ਦੀ ਅੱਠ ਤੋਂ ਦਸ ਏਕੜ ਕਣਕ ਦੀ ਪੱਕੀ ਹੋਈ ਫਸਲ ਖਰਾਬ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਬਰਾ ਨੇ ਦੱਸਿਆ ਕਿ ਨਹਿਰ ਮਹਿਕਮੇ ਦੇ ਵੱਲੋਂ ਖਾਰਾ ਰਾਜ ਬਹਾ ਦੇ ਵਿੱਚ ਸਮੇਂ ਤੋਂ ਪਹਿਲਾਂ ਹੀ ਪਾਣੀ ਛੱਡ ਦਿੱਤਾ ਗਿਆ, ਜਿਸ ਕਾਰਨ ਕਿਸਾਨ ਯੁਗਰਾਜ ਸਿੰਘ ਦੀ ਠੇਕੇ ਤੇ ਲਈ ਹੋਈ ਸੱਤ ਏਕੜ ਫਸਲ ਅਤੇ ਹੋਰ ਕਿਸਾਨਾਂ ਦੀ ਮਿਲਾ ਕੇ ਦਸ ਏਕੜ ਦੇ ਕਰੀਬ ਫਸਲ ਖਰਾਬ ਹੋ ਚੁੱਕੀ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਦੇ ਵੱਲੋਂ ਕਈ ਵਾਰ ਨਹਿਰ ਮਹਿਕਮੇ ਨੂੰ ਵੀ ਜਾਣੂ ਕਰਵਾਇਆ ਗਿਆ ਕਿ ਨਹਿਰ ਦੀ ਖੁਲਾਈ ਹੋਣ ਵਾਲੀ ਹੈ, ਇਸ ਦੇ ਵਿੱਚ ਬੇਟਾਈਮ ਤੇ ਛੱਡੇ ਗਏ ਪਾਣੀ ਦੇ ਕਾਰਨ ਸੀਰਾ ਪੈ ਰਹੀਆਂ ਨੇ, ਜਿਸ ਕਾਰਨ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਪਾਣੀ ਭਰ ਗਿਆ, ਪਰ ਨਹਿਰ ਮਹਿਕਮੇ ਨੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ, ਜਿਸ ਕਾਰਨ ਹਰਜਾਨਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦਾ ਆਗੂ। ਜਿਹੜੀ ਮਾਨ ਸਰਕਾਰ ਆ, ਇਹ ਕੀ ਸਿੱਧ ਕਰਨਾ ਚਾਹੁੰਦੀ ਆ? ਜਦੋਂ ਪਿਛਲੇ ਸੀਜ਼ਨ ਦੇ ਵਿੱਚ ਝੋਨਿਆਂ ਦੇ ਦੌਰਾਨ ਜਦੋਂ ਪਾਣੀ ਦਸ ਤਰੀਕ ਨੂੰ ਆਇਆ, ਸਿਰਫ ਅੱਠ ਦਿਨ ਪਾਣੀ ਵਗਿਆ ਨਹਿਰ ਦਾ। ਉਹ ਤੋਂ ਮਗਰੋਂ ਸਾਰਾ ਗਰਮੀਆਂ ਪਾਣੀ ਨਹੀਂ ਆਇਆ ਨਹਿਰ ਦਾ, ਸਾਰਾ ਗਰਮੀਆਂ। ਅੱਜ ਸੱਤ ਦਿਨ ਹੋ ਗਏ ਆ, ਸਭਰਾ ਖਾਰਾ ਰਾਜਬਾਂ, ਇਹ ਸਭਰਾ ਨੂੰ ਨਹਿਰ ਆਉਂਦੀ ਆ ਖਾਰਾ ਰਾਜਬਾਂ, ਜਿਹੜੀ ਪਟਵਾਰੀ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਤੇ ਐਸਡੀਓ ਸਾਹਿਬ ਨੂੰ ਅੱਜ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ ਵੀ ਨਹਿਰ ਦਾ ਪਾਣੀ ਬੰਦ ਕੀਤਾ ਜਾਵੇ, ਕਣਕਾਂ ਪੱਕੀਆਂ, ਕਣਕਾਂ ਪੱਕੀਆਂ, ਸਾਡਾ ਹੁਣ ਨੁਕਸਾਨ ਹੋਣ ਡਿਆ, ਸਾਰਾ ਗਰਮੀਆਂ ਪਾਣੀ ਨਹੀਂ ਆਇਆ। ਇਹ ਮਾਨ ਸਰਕਾਰ ਸਾਬਤ ਕਰਨਾ ਚਾਹੁੰਦੀ ਵੀ ਲੋਕ ਰੌਲਾ ਪਾਉਣ। ਮਾਨ ਸਰਕਾਰ ਸਾਬਤ ਕਰਨਾ ਚਾਹੁੰਦੀ ਵੀ ਲੋਕ ਰੌਲਾ ਪਾਉਣ ਵੀ ਪਾਣੀ ਬੜਾ ਦਿੱਤਾ ਮਾਨ ਸਰਕਾਰ ਨੇ, ਖੇਤ ਤੇ ਸਵਾਹ ਦਿੱਤਾ ਇਹਨਾਂ ਨੇ ਸਿਰ ਜਾਂਦਿਆਂ ਦਾ ਪਾਣੀ। ਜਦੋਂ ਨੁਕਸਾਨ ਕੀਤਾ, ਇਹ ਮਾਨ ਸਰਕਾਰ ਨੇ ਨੁਕਸਾਨ ਹੀ ਕੀਤਾ। ਅੱਜ ਨੁਕਸਾਨ ਹੋਣ ਡਿਆ, ਸਾਰਾ ਗਰਮੀਆਂ ਪਾਣੀ ਨਹੀਂ ਆਇਆ। ਲੋਕਾਂ ਨੇ ਮੋਘੇ ਪਿੱਛੇ ਬੰਦ ਕੀਤੇ ਆ, ਪਾਣੀ ਸਾਰਾ ਟਾਇਲ ਤੇ ਜਾਣ ਡਿਆ। ਥਾਂ ਥਾਂ ਤੋਂ ਨਹਿਰ ਰੁੜਨ ਡਈ ਆ, ਥਾਂ ਥਾਂ ਤੋਂ। ਮਹਿਕਮੇ ਨੂੰ ਅੱਠ ਦਿਨ ਹੋ ਗਏ ਰੌਲਾ ਪਾਉਂਦੇ ਨੂੰ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਐਸਡੀਓ ਸਾਹਿਬ ਨੂੰ, ਐਕਸ਼ਨ ਸਾਹਿਬ ਨੂੰ, ਜੇਈ ਸਾਹਿਬ ਨੂੰ, ਜਲੇਦਾਰ ਸਾਹਿਬ ਨੂੰ ਵੀ ਇਹਨੂੰ ਨਹਿਰ ਨੂੰ ਬੰਦ ਕੀਤਾ ਜਾਵੇ, ਸਾਡੀ ਕਣਕ ਦਾ ਨੁਕਸਾਨ ਹੋਣ ਡਿਆ।
ਪਰ ਅੱਜ ਹਾਰ ਕੇ ਅੱਕ ਕੇ ਬੋਲੇ। ਮਾਨ ਸਰਕਾਰ ਚਾਹੁੰਦੀ, ਅਫਸਰਸ਼ਾਹੀ ਚਾਹੁੰਦੀ ਆ ਵੀ ਲੋਕ ਰੌਲਾ ਪਾਉਣ, ਪਾਣੀ ਬੜਾ ਆਉਂਦਾ। ਪਾਣੀ ਤੇ ਇਹਨਾਂ ਨੂੰ ਪਤਾ ਲੱਗੂ ਨਾ ਜਦੋਂ ਗਾਂਹ ਸਮਨੇ ਦੇ ਵਿੱਚ, ਜਦੋਂ ਝੋਨੇ ਦੇ ਵਿੱਚ ਦਿੱਤਾ। ਇਹਨਾਂ ਨੂੰ ਧੌਣੋਂ ਫੜ ਕੇ ਵਿਖਾਵਾਂਗੇ ਇਹਨੂੰ ਜਲੇਦਾਰ ਨੂੰ ਤੇ ਨਾਲ ਇਹਨੂੰ ਆਈਡੀਓ ਨੂੰ।
ਆ ਨਹਿਰ ਦੀ ਹਾਲਤ ਤਾਂ ਵੇਖੋ ਜਾ ਕੇ, ਆ ਵੇਖੋ ਨਹਿਰ ਦੀ ਹਾਲਤ, ਪਾਣੀ ਲੰਘ ਨਹੀਂ ਰਿਹਾ ਇਹਦੇ ਇਹਦੇ ਖਾਲ।
ਨਹਿਰ ਸਾਰੀ ਖਾਲਣ ਵਾਲੀ ਪਈ, ਤੁਹਾਡਾ ਬੇੜਾ ਹੀ ਗਰਕ ਹੋ ਜਾਏ ਮਹਿਕਮੇ ਦਾ। ਨਹਿਰ ਖਾਲਣ ਵਾਲੀ ਪਈ ਤਾਂ ਲੋਕਾਂ ਨੂੰ ਡੋਬਣ ਡਏ ਜੋ। ਮੁੜਕਿਆਂ ਦੇ ਕਿਸਾਨ ਰੌਲਾ ਪਾਉਂਦੇ ਆ, ਕਿਸਾਨ ਸਰਕਾਰ ਪੁਤਲਾ ਫੂਕਦੀ, ਕਿਸਾਨ ਫੂਕਦਾ ਸਰਕਾਰ ਦਾ। ਕਿੱਡਾ ਬੇਸ਼ਰਮ ਐਸਡੀਓ ਆਏ ਜਈ ਬੇਸ਼ਰਮ, ਜਿਨ੍ਹਾਂ ਨੇ ਹੁਣ ਤੱਕ ਸਾਡੀ ਗੱਲ ਦਾ ਅਸਰ ਹੀ ਨਹੀਂ ਕੀਤਾ। ਅਸੀਂ ਅੱਜ ਅੱਕ ਕੇ ਬੋਲੇ ਆ, ਸੀਆਈਡੀ ਨੂੰ ਵੀ ਦੱਸ ਦਿੱਤਾ ਅੱਜ, ਇਹਨਾਂ ਦਾ ਸਮਾਂ ਨਹੀਂ ਲੱਗੂਗਾ, ਇਹ ਐਕਸ਼ਨ ਐਸੀ ਦੇ ਪੁਤਲੇ ਫੂਕੇ ਜਾਣਗੇ ਇਹ ਨਹਿਰ ਵਿਭਾਗ ਦੇ, ਜਿੰਨਾ ਸਾਡਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।